ਵੇ ਓ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦਾ। ਆ ਹੈ ਨੌਜਵਾਨ ਸ਼ੀਲੂ ਤੇ ਬੂਰੀਏ ਦੇ ਦਰਮਿਆਨ ਟੱਕਰ ਸਿਰੇ ਦੀ, ਜ਼ੋਰ, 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 ਜ਼ੋਰ ਲੱਗਿਆ ਹੋਇਆ ਹੈ। ਬੱਲੇ, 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 ਬੱਲੇ। ਸਿਰਾ, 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 ਸਿਰਾ ਲਾਤਾ ਸ਼ੀਲੂ ਨੇ ਮੇਰੇ ਵੀਰੋ।
ਮੁਕਾਬਲਾ ਬਹੁਤ ਰੌਚਕ, ਬਹੁਤ ਦਿਲਚਸਪ। ਆ ਅਗਲੀ ਪਈ ਹੋਈ ਕਬੱਡੀ ਦੇ ਉੱਪਰ ਦੇਖਦੇ ਹਾਂ ਵੀ ਕੌਣ। ਵੇ ਓ ਪਲੰਟੀ ਨਿਊਜ਼ੀਲੈਂਡ, ਖੂਬਸੂਰਤ ਦੇਸ਼। ਆਓ ਸ਼ੀਲੂ, ਖੂਬਸੂਰਤ ਜਾਫੀ, ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਪਈ ਹੋਈ ਦੇਸੀ ਦੀ ਕਬੱਡੀ, ਦੇਖਦੇ ਹਾਂ ਵੀ ਕਰੂ ਕਮਾਲ ਮੁੰਡਾ। ਆ ਸੱਜੇ ਖੱਬੇ, ਆ।
2.5 ਲੱਖ ਵਾਲਾ ਦੂਜਾ ਜੱਫਾ ਲਾ ਗਿਆ, 2.5 ਲੱਖ ਵਾਲਾ ਦੂਜਾ ਜੱਫਾ। ਮਨਸੂਰਵਾਲ ਦੇ ਕੱਪ ਦਾ ਲੋਕਾਂ ਨੂੰ ਨਜ਼ਾਰਾ ਹੈ ਆਉਂਦਾ। ਆਓ ਮੱਖਣ ਅਲੀ ਅੱਜ ਸਿਰੇ ਦੀਆਂ ਗੱਲਾਂ ਸੁਣਾਉਂਦਾ ਹੈ, ਧੁੰਮਾਂ ਪਾਉਂਦਾ ਹੈ, ਔਰ ਵੇਖਦਾ ਵੀ ਸ਼ੀਲੂ ਬੂਰੀਏ ਨਾਲ ਭਿੜਦਾ ਹੈ, ਐਨ ਲੋਕਾਂ ਦਾ ਚਿਹਰਾ ਖਿੜਦਾ ਹੈ। ਆਹ ਮੁੰਡਾ ਅੜ ਗਿਆ ਮੂਹਰੇ, ਇਸ ਵੇਲੇ ਕਰੂਗਾ ਦੂਹਰੇ। ਆਹ ਮੁੰਡਾ ਅੜ ਗਿਆ ਮੂਹਰੇ। ਸਿਰਾ, ਸਿਰਾ ਓਏ ਗੱਭਰੂ।
ਕਮਾਲ ਕਰਦਾ ਹੋਇਆ ਸ਼ੀਲੂ।
ਬੱਲੇ ਬੱਲੇ ਕਰਵਾਉਂਦਾ। 3 ਲੱਖ, 3 ਲੱਖ
ਹੋਇਆ। ਵਾਲਾ ਦੇਸੀ ਅਗਲੀ ਕਬੱਡੀ ਪਾ ਰਿਹਾ ਹੈ। ਵਾਹ, 2.5 ਲੱਖ ਦਿੱਤਾ ਜਾਊ ਸ਼ੀਲੂ ਨੂੰ। ਧੰਨਵਾਦ ਕਰਦੇ ਹਾਂ ਸੁੱਖ ਸੰਧੂ ਜੀ, ਗਗਨ ਸੰਧੂ, ਘੁੰਮਣ ਬ੍ਰਦਰਜ਼, ਕਾਲਾ ਸਰਪੰਚ। ਆਓ ਬੱਲੇ, 3 ਲੱਖ ਹੋਊਗਾ। ਲੈ ਵੀ ਸ਼ੀਲੂ, ਇੱਕ ਜੱਫਾ ਰਹਿ ਗਿਆ, 3 ਲੱਖ ਤੈਨੂੰ ਦਿੱਤਾ ਜਾਊਗਾ। ਸ਼ੀਸਰ ਵਾਲਾ, ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਹਰਿਆਣੇ ਵਾਲਾ ਮੁੰਡਾ, ਇਹਨੇ ਵੀ ਕਮਾਲਾਂ ਕੀਤੀਆਂ ਹੋਈਆਂ ਖੇਡ ਕਬੱਡੀ ਦੇ ਵਿੱਚ, ਇਹਦੇ ਵੀ ਰਿਕਾਰਡ ਬੋਲਦੇ ਨੇ। ਅੱਜ ਕੌਣ ਰਿਕਾਰਡ ਬਣਾਊਗਾ ਇਧਰਲੇ ਪਾਸੇ?
3 ਲੱਖ, 3 ਲੱਖ, 3 ਲੱਖ। ਸ਼ੀਲੂ ਜਿੱਤ ਗਿਆ।
ਪੰਜ ਜੱਫੇ ਹੋ ਗਏ। ਆਓ ਸ਼ੀਲੂ ਦੇ 3 ਲੱਖ ਦੇ ਪੰਜ ਜੱਫੇ ਹੋ ਗਏ।
ਚੰਗੇ ਵਾਲੇ ਤਾਰੀ ਦੀ ਟੀਮ ਹੈ।
ਹਾਂ, 5 ਲੱਖ, ਦੋ ਜੱਫੇ ਰਹਿ ਗਏ ਨੇ, ਤਿੰਨ ਪੱਕਾ ਹੋ ਗਿਆ, ਤਿੰਨ ਨੂੰ ਤਾਂ ਲੈਮੀਨੇਸ਼ਨ ਹੋ ਗਿਆ, ਪਰ ਜੇ ਦੋ ਲਾ ਗਏ ਤੇ ਪੰਜ ਹੋ ਜਾਣਾ। ਲਓ ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ, ਆ ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ ਦਾ ਮੁਕਾਬਲਾ। ਫਿਰ ਕਬੱਡੀ ਕਬੱਡੀ ਹੋਈ ਪਈ। ਆ ਮੇਰੀ ਹੈ, ਕਮਾਲ ਕਰਦਾ ਮੁੰਡਾ। ਕਬੱਡੀ, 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 ਕਬੱਡੀ।
ਇੱਕ ਨੰਬਰ ਸ਼ੀਲੂ ਦਾ।
ਰਹਿ ਗਿਆ। ਆਓ
ਸੁੱਖ ਵੀ ਪਿੰਡ ਛੱਡਣਾ ਔਖਾ, ਛੱਡਣੇ ਔਖੇ
ਛੱਡਣੇ ਮਾਪੇ ਵੀ। 6 ਲੱਖ, 6 ਲੱਖ, ਆ 6 ਲੱਖ।
ਸ਼ੀਲੂ 6 ਲੱਖ ਜਿੱਤ ਗਿਆ।
ਜਿੱਤ।